ਮੇਰੇ ਵੱਡੇ ਵੀਰ ਸਰਦਾਰ ਗੁਰਦੇਵ ਸਿੰਘ ਐਮਐਲਏ ਨਾਭਾ ਦਾ ਕੋਟਨ ਕੋਟਨ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੰਭਾਈ ਆ, ਤੇ ਸਮੂਹ ਟਰੱਕ ਆਪਰੇਟਰਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਪੂਰਨ ਮੈਨੂੰ ਸਹਿਯੋਗ ਦਿੱਤਾ ਸਾਰੀ ਯੂਨੀਅਨ ਨੇ। ਟਰੱਕ ਯੂਨੀਅਨ ਦੇ ਕੰਮ ਜਿਵੇਂ ਸਾਡੇ ਭਾੜਿਆਂ ਦਾ ਥੋੜ੍ਹਾ ਜਿਹਾ ਪ੍ਰੋਬਲਮ ਕਾਫੀ ਆ ਰਹੀ ਆ, ਲੇਟ ਫੇਟ ਮਿਲ ਰਹੇ ਨੇ। ਉਹ ਅਸੀਂ ਮਤਲਬ ਵੀ ਸਾਰਿਆਂ ਅਦਾਰਿਆਂ ਨਾਲ ਮਿਲਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਛੇਤੀ ਤੋਂ ਛੇਤੀ ਮਤਲਬ ਵੀ ਭਾੜੇ ਜਿਹੜੇ ਆਪਰੇਟਰਾਂ ਨੂੰ ਮਿਲਣ, ਇਹੀ ਜ਼ਿਆਦਾ ਮੰਗ ਹੈ ਇੱਥੇ। ਉਹ ਬਾਕੀ ਜਿਹੜਾ ਮੈਂ ਆਪਰੇਟਰ ਕਹਿਣਗੇ, ਉਹ ਸਾਰੇ ਮਸਲੇ ਅਸੀਂ ਹੱਲ ਕਰਾਂਗੇ। ਕੈਪਟਨ ਸਰਕਾਰ ਵੇਲੇ ਜਦੋਂ ਯੂਨੀਅਨ ਭੰਗ ਕੀਤੀਆਂ ਸੀਗੀਆਂ, ਉਸ ਤੋਂ ਪਹਿਲਾਂ ਸਾਡੇ ਸੱਤ ਅੱਠ ਸੌ ਗੱਡੀ ਹੁੰਦੀ ਸੀਗੀ, ਉਦੋਂ ਦੋ ਢਾਈ ਸੌ ਗੱਡੀ ਰਹਿ ਗਈ ਸੀਗੀ। ਅਤੇ ਉਦੋਂ ਬਾਅਦ ਜਦ ਦੀ ਆਮ ਆਦਮੀ ਪਾਰਟੀ ਆਈ ਆ ਅਤੇ ਕੰਮ ਵਿੱਚ ਵਾਧਾ ਜ਼ਰੂਰ ਹੋਇਆ, ਅਤੇ ਇੱਥੇ ਵੀ ਢਾਈ ਸੌ ਤੋਂ ਗੱਡੀ ਸਾਢੇ ਤਿੰਨ ਸੌ ਪਲੱਸ ਹੋ ਗਈ ਆ। ਅਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਹੋਰ ਵੱਧ ਤੋਂ ਵੱਧ ਮਤਲਬ ਵੀ ਗੱਡੀਆਂ ਇੱਥੇ ਵਧਾਵਾਂਗੇ, ਕਾਰੋਬਾਰ ਲੈ ਕੇ ਆਵਾਂਗੇ।
ਮਿਲੀ ਹੈ ਡਾਕਟਰ ਸੁਖਦੇਵ ਸਿੰਘ ਸੰਧੂ ਜੀ ਨੂੰ, ਉਸ ਦੇ ਉਪਰੰਤ ਸਾਰੇ ਹੀ ਸਮੁੱਚੀ ਟਰੱਕ ਯੂਨੀਅਨ ਨਾਭਾ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਤਕਰੀਬਨ ਸਾਰੇ ਹੀ ਆਪਰੇਟਰਾਂ ਨੇ ਇਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਹੈ ਅਤੇ ਉਮੀਦਾਂ ਬਹੁਤ ਨੇ ਇਹਨਾਂ ਤੋਂ ਕਿ ਟਰੱਕ ਯੂਨੀਅਨ ਦਾ ਕੰਮ ਹੈ ਜਿਹੜਾ ਉਹ ਬਹੁਤ ਹੀ ਸੁਚੱਜੇ ਢੰਗ ਨਾਲ ਚਲਾਉਣਗੇ।
ਪਿਛਲੇ ਲੰਬੇ ਸਮੇਂ ਤੋਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਟਰੱਕ ਯੂਨੀਅਨ ਨੂੰ, ਕਿਵੇਂ ਦੇਖਦੇ ਹੋ?
ਮੁਸ਼ਕਲਾਂ ਤਾਂ ਜੀ ਇੱਦਾਂ ਨੇ, ਜਦੋਂ ਤੋਂ ਕੈਪਟਨ ਸਰਕਾਰ ਨੇ ਯੂਨੀਅਨਾਂ ਭੰਗ ਕਰਤੀਆਂ ਸੀਗੀਆਂ, ਨੋਟੀਫਿਕੇਸ਼ਨ ਹੋ ਚੁੱਕਿਆ, ਉਦੋਂ ਤੋਂ ਟਰੱਕ ਯੂਨੀਅਨਾਂ ਮੁਸ਼ਕਲਾਂ 'ਚ ਹੀ ਨੇ। ਸੋ ਅਸੀਂ ਸੰਧੂ ਸਾਹਿਬ ਦੇ ਦੁਆਰਾ ਵੀ ਤੇ ਸਰਕਾਰ ਨੂੰ ਵੀ ਬੇਨਤੀ ਵੀ ਕਰਦੇ ਹਾਂ ਵੀ ਜਿਹੜੀਆਂ ਟਰੱਕ ਯੂਨੀਅਨਾਂ ਭੰਗ ਨੇ, ਚਾਹੇ ਅੱਜ ਚੱਲ ਰਹੀਆਂ ਨੇ ਪਰ ਨੋਟੀਫਿਕੇਸ਼ਨ ਨਹੀਂ ਹੈਗਾ, ਸੋ ਅਸੀਂ ਬੇਨਤੀ ਕਰਦੇ ਹਾਂ ਆਮ ਆਦਮੀ ਪਾਰਟੀ ਸਰਕਾਰ ਨੂੰ ਕਿ ਨੋਟੀਫਿਕੇਸ਼ਨ ਵੀ ਟਰੱਕ ਯੂਨੀਅਨ ਦਾ ਜ਼ਰੂਰ ਕੀਤਾ ਜਾਵੇ, ਤਾਂ ਜੋ ਜਿਹੜੀਆਂ ਟਰੱਕ ਯੂਨੀਅਨਾਂ ਨੇ ਉਹ ਜਿਵੇਂ ਪਹਿਲਾਂ ਚੱਲਦੀਆਂ ਸੀ ਚੜ੍ਹਦੀ ਕਲਾ ਨਾਲ, ਉਵੇਂ ਹੀ ਆਪਣਾ ਦਿਨ ਰਾਤ ਕੰਮ ਕਰਨ।
ਜੀ ਪਬਲਿਕ ਦੇ ਵਿੱਚ ਵਧੀਆ ਉਤਸ਼ਾਹ ਹੈ ਜੀ, ਪਬਲਿਕ ਸਾਰੀ ਪਬਲਿਕ ਖੁਸ਼ ਹੈ ਜੀ। ਆਪਰੇਟਰ ਭਰਾ ਪ੍ਰਧਾਨ ਬਣੇ ਨੇ ਜੀ, ਕਿਉਂਕਿ ਇਹ ਪੰਦਰਾਂ ਵੀਹ ਸਾਲਾਂ ਤੋਂ ਇਹ ਪਬਲਿਕ ਦੇ ਵਿੱਚ ਵਿਚਰਦੇ ਸੀ, ਪਬਲਿਕ ਦੀਆਂ ਮੁਸ਼ਕਲਾਂ ਇਹਨਾਂ ਨੂੰ ਪਤਾ ਨੇ ਜੀ ਕੀ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਇਹ ਖੁਦ ਆਪਰੇਟਰ ਨੇ, ਵਧੀਆ ਆਪਰੇਟਰ ਨੇ ਜੀ, ਅਤੇ ਇਹਨਾਂ ਨੂੰ ਸਾਰੇ ਭਾੜਿਆਂ ਬਾਰੇ, ਰੇਟਾਂ ਬਾਰੇ ਪਤਾ, ਨੌਲੇਜ ਹੈ, ਅਤੇ ਜੋ ਮੁਸ਼ਕਲਾਂ ਆਉਣਗੀਆਂ ਬੈਠ ਕੇ ਹੱਲ ਕਰਨਗੇ ਜੀ ਸੰਧੂ ਸਾਹਿਬ।
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜੇ ਕੋਈ ਆਪਰੇਟਰ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਪ੍ਰੈਕਟੀਕਲੀ ਕੰਮ ਕਰ ਰਿਹਾ ਹੈ, ਉਹ ਇਹੋ ਜਿਹੇ ਅਹੁਦੇ ਤੇ ਆਉਂਦਾ ਤਾਂ ਤੁਹਾਨੂੰ ਫਾਇਦਾ ਹੈ?
ਹਾਂਜੀ ਹਾਂਜੀ, ਜੇ ਆਪਰੇਟਰ ਆਉਂਦਾ ਜੀ, ਅਸੀਂ ਤਾਂ ਇਹੀ ਚਾਹੁੰਦੇ ਹੁੰਦੇ ਸੀ ਜੀ, ਜਿਹੜਾ ਪ੍ਰਧਾਨ ਬਣੇ ਤਾਂ ਸਾਡਾ ਆਪਰੇਟਰ ਹੋਵੇ ਜੀ, ਯੂਨੀਅਨ ਦਾ ਆਪਰੇਟਰ ਹੋਵੇ, ਉਹਨੂੰ ਇਹ ਪ੍ਰਧਾਨਗੀ ਸੌਂਪੀ ਜਾਵੇ ਜੀ, ਕਿਉਂਕਿ ਉਸ ਉਹਨਾਂ ਨੂੰ ਪਤਾ ਹੁੰਦਾ ਜੀ ਆਪਰੇਟਰ ਨੂੰ ਕੀ ਮੁਸ਼ਕਲਾਂ ਆਉਂਦੀਆਂ ਨੇ ਜੀ।
ਹੁਣ ਖੁਸ਼ ਹੋ?
ਹਾਂਜੀ, ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਜੀ। ਨੁਮਾਇੰਦੇ ਨੇ ਜੀ, ਕਾਰਗਰ ਵਧੀਆ ਮਿਹਨਤੀ ਵਰਕਰ ਨੇ ਜੀ ਆਮ ਆਦਮੀ ਪਾਰਟੀ ਦੇ, ਅਤੇ ਮਾਨ ਸਾਹਿਬ ਨੇ ਸੌਂਪਿਆ ਜੀ ਸਾਨੂੰ, ਵਧੀਆ ਪ੍ਰਧਾਨ ਨੇ ਜੀ ਅਤੇ ਵਧੀਆ ਕਾਰਜਕਾਰੀ ਕੰਮ ਕਰਨਗੇ ਜੀ।
ਪਿਤਾ ਜੀ, ਅਸੀਂ ਬਹੁਤ ਖੁਸ਼ੀ ਮੰਨਦੇ ਹਾਂ ਇਸ ਗੱਲ ਦੀ। ਸਾਡੀ ਜਿਹੜੇ ਯੂਨੀਅਨ ਦੇ ਵਿੱਚ ਉਰਾਂ ਪਰਾਂ ਤੋਂ ਕੰਮ ਨਹੀਂ ਸੀ ਸਹੀ ਚੱਲਦਾ। ਅਸੀਂ ਕਹਿੰਦੇ ਹਾਂ ਵੀ ਵਧੀਆ ਕੰਮ ਚਲਾਵੇ ਸੰਧੂ ਸਾਹਿਬ, ਦੇਵਮਾਨ ਦੇ ਆਸ਼ੀਰਵਾਦ ਨਾਲ ਸਾਡਾ ਕੰਮ ਚੱਲੇ। ਜੋ ਸਾਡੇ ਐਡਵਾਂਸ ਐਡਵੂੰਸਾਂ 'ਚ, ਸਾਡੇ ਭਾੜਿਆਂ 'ਚ ਕਮੀ ਰਹਿੰਦੀ ਤੀ ਕੋਈ, ਉਹ ਸਾਡੀ ਪੂਰੀ ਹੋਣੀ ਚਾਹੀਦੀ ਆ। ਬੜਾ ਔਖਾ ਗੱਡੀ ਚੱਲਦੀ ਆ ਇਹ, ਇਹਦੇ 'ਤੇ ਵੀ ਜੇ ਆਪਾਂ ਨੂੰ ਭਾੜੇ ਵੀ ਨਹੀਂ ਸਹੀ ਟਾਈਮ ਨਾਲ ਮਿਲਣਗੇ, ਫੇਰ ਤਾਂ ਮਾਲਕ ਦਾ ਕੁਛ ਨਹੀਂ ਬਣਦਾ ਹੈਗਾ। ਅਤੇ ਹੋਰ ਬੜਾ ਵਧੀਆ ਜੇ ਸਾਡਾ ਇੱਕ ਨੇ ਰਲ ਮਿਲ ਕੇ ਕੰਮ ਚੱਲੇ, ਸਹਿਯੋਗ ਅਸੀਂ ਵੀ ਦੇਵਾਂਗੇ ਅਤੇ ਸੰਧੂ ਸਾਹਿਬ ਵੀ ਸਾਨੂੰ ਸਹਿਯੋਗ ਦੇਣ।
ਕਿੰਨੀ ਦੇਰ ਤੋਂ ਯੂਨੀਅਨ 'ਚ ਤੁਸੀਂ ਕੰਮ ਕਰ ਰਹੇ ਹੋ?
ਸਾਨੂੰ ਤਕਰੀਬਨ ਹੋ ਗਏ ਹੋਣਗੇ ਜੀ ਪੰਦਰਾਂ ਸਾਲ।
ਕਿਵੇਂ ਦੇਖਦੇ ਹੋ, ਕਿਹੋ ਜਿਹੇ ਵਧੀਆ ਬੰਦੇ ਨੇ?
ਵਧੀਆ ਬੰਦੇ ਜੀ, ਅਸੀਂ ਤਾਂ ਤਿੰਨ ਚਾਰ ਸਾਲਾਂ ਤੋਂ ਮੰਗ ਕਰਦੇ ਤੇ ਵੀ ਸੰਧੂ ਸਾਹਿਬ ਸਾਡੇ ਯੂਨੀਅਨ 'ਚ ਆਉਣ, ਅਤੇ ਅਸੀਂ ਇਹਨਾਂ ਦੇ ਨਾਲ ਸਾਰੇ ਬੰਦੇ ਹੁੰਬ ਹੰਭਾ ਕੇ ਹੁਣ ਵੀ ਨਾਲ ਲੱਗੇ ਹਾਂ ਅਤੇ ਅੱਗੇ ਵੀ ਕੰਮ ਇਹਨਾਂ ਨਾਲ ਵਧੀਆ ਹੀ ਚੱਲੂਗਾ ਅਤੇ ਕੋਈ ਉਲਾਂਭਾ ਨਹੀਂ ਆਊਗਾ ਸੰਧੂ ਸਾਹਿਬ ਵੱਲੋਂ।